ਜੀ ਵੀਡੀਓ ਵੇਖ ਰੱਖਿਆ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਦੁਨੀਆ ਭਰ 'ਚ ਛਾਇਆ ਅਮੀਰ ਖਾਨ ਦਾ ਜਾਦੂ, ਸਿਤਾਰੇ ਜ਼ਮੀਨ ਪਰ ਨੇ ਪਾਰ ਕੀਤਾ ਦੋ ਸੌ ਕਰੋੜ ਦਾ ਅੰਕੜਾ। ਅਮੀਰ ਖਾਨ ਦੀ ਸਪੋਰਟ ਕਾਮੇਡੀ ਡਰਾਮਾ ਫਿਲਮ ਸਿਤਾਰੇ ਜ਼ਮੀਨ ਪਰ ਵੀਹ ਜੂਨ ਨੂੰ ਸਿਨੇਮਾ ਘਰ ਵਿੱਚ ਰਿਲੀਜ਼ ਹੋਈ ਹੈ ਤੇ ਇਸ ਦੀ ਅਜੇ ਵੀ ਦਰਸ਼ਕਾਂ ਵਿੱਚ ਮਜ਼ਬੂਤ ਪਕੜ ਹੈ। ਫਿਲਮ ਨੂੰ ਪਹਿਲਾਂ ਹੀ ਸੁਪਰਹਿੱਟ ਐਲਾਨਿਆ ਜਾ ਚੁੱਕਾ ਹੈ ਤੇ ਇਸ ਦਾ ਜਾਦੂ ਦੂਜੇ ਹਫ਼ਤੇ ਵੀ ਬਰਕਰਾਰ ਹੈ। ਸਿਤਾਰੇ ਜ਼ਮੀਨ ਪਰ ਨਾ ਸਿਰਫ ਦਰਸ਼ਕਾਂ ਦੇ ਦਿਲ ਜਿੱਤ ਰਹੀ ਹੈ, ਸਗੋਂ ਲਗਾਤਾਰ ਕਈ ਬਾਕਸ ਆਫਿਸ ਰਿਕਾਰਡ ਵੀ ਤੋੜ ਰਹੀ ਹੈ। ਹੁਣ ਤੇਰ੍ਹਵੇਂ ਦਿਨ ਦੀ ਕਮਾਈ ਦੇ ਅੰਕੜੇ ਸਾਹਮਣੇ ਆ ਗਏ ਹਨ। ਬਾਕਸ ਆਫਿਸ ਟਰੈਕਰ ਸਕੈਨਿਕਲ ਦੇ ਅਨੁਸਾਰ ਅਮੀਰ ਖਾਨ ਦੀ ਫਿਲਮ ਸਿਤਾਰੇ ਜ਼ਮੀਨ ਪਰ ਨੇ ਆਪਣੀ ਰਿਲੀਜ਼ ਦੇ ਤੇਰ੍ਹਵੇਂ ਦਿਨ ਯਾਨੀ ਦੂਜੇ ਬੁੱਧਵਾਰ ਨੂੰ ਦੋ ਸੌ ਪਚੱਤਰ ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਇਸ ਕਮਾਈ ਨਾਲ ਫਿਲਮ ਦਾ ਘਰੇਲੂ ਬਾਕਸ ਆਫਿਸ ਕਲੈਕਸ਼ਨ ਹੁਣ ਇੱਕ ਸੌ ਬੱਤੀ ਪੁਆਇੰਟ ਨੱਬੇ ਕਰੋੜ ਰੁਪਏ ਤੱਕ ਪਹੁੰਚ ਗਿਆ ਹੈ। ਇਸ ਫਿਲਮ ਦਾ ਜਾਦੂ ਨਾ ਸਿਰਫ ਭਾਰਤ ਵਿੱਚ ਸਗੋਂ ਅੰਤਰਰਾਸ਼ਟਰੀ ਪੱਧਰ ਤੇ ਵੀ ਬਰਕਰਾਰ ਹੈ। ਹੁਣ ਤੱਕ ਸਿਤਾਰੇ ਜ਼ਮੀਨ ਪਰ ਨੇ ਦੁਨੀਆ ਭਰ ਵਿੱਚ ਦੋ ਸੌ ਅੱਠ ਕਰੋੜ ਰੁਪਏ ਦੀ ਸ਼ਾਨਦਾਰ ਕਮਾਈ ਕੀਤੀ ਹੈ। ਮੌਜੂਦਾ ਰਫ਼ਤਾਰ ਨੂੰ ਦੇਖਦੇ ਹੋਏ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਇਸ ਸਮੇਂ ਇਸ ਫਿਲਮ ਨੂੰ ਬਾਕਸ ਆਫਿਸ ਤੋਂ ਹਿਲਾਉਣਾ ਬਹੁਤ ਮੁਸ਼ਕਲ ਹੈ। ਸਿਤਾਰੇ ਜ਼ਮੀਨ ਪਰ ਪਹਿਲੀ ਵਾਰ ਅਮੀਰ ਖਾਨ ਅਤੇ ਜੈਨੇਲੀਆ ਡਿਸੂਜ਼ਾ ਸਿਲਵਰ ਸਕਰੀਨ ਤੇ ਇਕੱਠੇ ਨਜ਼ਰ ਆਏ ਹਨ। ਫਿਲਮ ਵਿੱਚ ਜੈਨੇਲੀਆ ਅਮੀਰ ਦੀ ਪਤਨੀ ਸੁਨੀਤਾ ਦੀ ਭੂਮਿਕਾ ਨਿਭਾਉਂਦੀ ਹੈ, ਜਦੋਂ ਕਿ ਅਮੀਰ ਗੁਲਸ਼ਨ ਦੀ ਭੂਮਿਕਾ ਨਿਭਾਉਂਦੇ ਹਨ, ਜੋ ਕਿ ਬਦਨਾਮ ਬਾਸਕਟਬਾਲ ਕੋਚ ਹਨ। ਇਸ ਫਿਲਮ ਦੀ ਕਹਾਣੀ ਡਾਊਨ ਸਿੰਡਰੋਮ ਤੇ ਆਧਾਰਿਤ ਹੈ ਤੇ ਇਸ ਦਾ ਨਿਰਦੇਸ਼ਨ ਆਰ ਐਸ ਪ੍ਰਸ਼ੰਸਾ ਵੱਲੋਂ ਕੀਤਾ ਗਿਆ। ਅਮੀਰ ਖਾਨ ਨੇ ਆਪਣੀ ਸਾਬਕਾ ਪਤਨੀ ਕਿਰਨ ਰਾਓ ਨਾਲ ਮਿਲ ਕੇ ਇਸ ਪ੍ਰੋਜੈਕਟ ਦਾ ਨਿਰਮਾਣ ਕੀਤਾ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।